ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਨਵੇਂ ਟੌਪਿਕ ਤੇ ਵੀਡੀਓ ਲੈ ਕੇ ਆਏ ਹਾਂ। ਤੁਸੀਂ ਦੇਖ ਸਕਦੇ ਹੋ ਆਪਣੇ ਸਟੀਲ ਦੀਆਂ ਟੂਟੀਆਂ ਕਿੰਨੀਆਂ ਜ਼ਿਆਦਾ ਸ਼ੋਰਾ ਜੰਮ ਚੁੱਕਿਆ, ਕਿੰਨੀਆਂ ਜ਼ਿਆਦਾ ਗੰਦੀਆਂ ਹੋ ਚੁੱਕੀਆਂ। ਇੱਧਰ ਵੀ ਗਰਮ ਪਾਣੀ ਵਾਲੀ ਟੂਟੀ ਆ ਤੇ ਇੱਧਰ ਆਪਣੀ ਸਟੀਲ ਦੀ ਠੰਡੇ ਪਾਣੀ, ਕਿੰਨਾ ਬੁਰਾ ਹਾਲ ਹੋ ਚੁੱਕਿਆ, ਸ਼ੋਰਾ ਜੰਮ ਚੁੱਕਿਆ ਤੇ ਬਹੁਤ ਹੀ ਜ਼ਿਆਦਾ ਖਰਾਬ ਹੋ ਚੁੱਕੀਆਂ ਟੂਟੀਆਂ। ਆਪਾਂ ਸਿਰਫ ਇੱਕ ਮਿੰਟ ਵਿੱਚ ਬਿਨਾਂ ਰਗੜੇ ਇਹਨਾਂ ਨੂੰ ਸਾਫ਼ ਕਰਕੇ ਤੁਹਾਨੂੰ ਦਿਖਾਵਾਂਗੇ ਉਹ ਕਿਹੜੀ ਚੀਜ਼ ਆ ਜਿਨ੍ਹਾਂ ਇੰਨੀਆਂ ਗੰਦੀਆਂ ਟੂਟੀਆਂ ਸਿਰਫ ਇੱਕ ਮਿੰਟ ਵਿੱਚ ਸਾਫ਼ ਹੋ ਜਾਣਗੀਆਂ, ਸਾਰਾ ਸ਼ੋਰਾ ਵਗੈਰਾ ਲਹਿ ਜਾਊਗਾ। ਵੀਡੀਓ ਪੂਰੀ ਐਂਡ ਤੱਕ ਦੇਖਿਓ ਤੇ ਬਾਕੀ ਜਿਹੜੇ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਕਰਿਓ ਸਬਸਕ੍ਰਾਈਬ। ਚਲੋ ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਤੁਹਾਨੂੰ ਦਿਖਾਉਂਦੇ ਆਪਾਂ ਕਿਸ ਚੀਜ਼ ਨਾਲ ਸਾਫ਼ ਕਰਨੀਆਂ ਟੂਟੀਆਂ ਤੇ ਜਿਨ੍ਹਾਂ ਨਾਲ ਕਿ ਟੂਟੀਆਂ ਦਾ ਸ਼ੋਰਾ ਬਿਲਕੁਲ ਕਲੀਨ ਤੇ ਨਵੀਆਂ ਨਵੀਆਂ ਨਿਕਲ ਆਉਣਗੀਆਂ। ਚਲੋ ਆਪਾਂ ਵੀਡੀਓ ਸ਼ੁਰੂ ਕਰੀਏ, ਆਜੋ ਫਿਰ ਤੁਹਾਨੂੰ ਦੱਸੀਏ। ਹਾਂਜੀ, ਉਹ ਚੀਜ਼ ਹੈਗੀ ਆ ਆਪਣੀ ਜਿਹਨੂੰ ਕਹਿੰਦੇ ਆ ਸੌਸ। ਸੌਸ ਤਾਂ ਹਰ ਘਰ ਵਿੱਚ ਹੁੰਦੀ ਆ, ਕਿਉਂਕਿ ਆਪਾਂ ਖਾਣ ਲਈ ਤੇ ਲਿਆਉਂਦੇ ਹੁੰਦੇ ਆ, ਮੈਗੀ ਵਗੈਰਾ ਤੇ ਪਾ ਕੇ ਖਾਂਦੇ ਆ ਨਾ, ਸੌਸ ਹਰ ਘਰ ਵਿੱਚ ਹੁੰਦੀ ਆ। ਇਹਨੂੰ ਆਪਾਂ ਅਪਲਾਈ ਕਿਵੇਂ ਕਰਨਾ ਤੇ ਕਿੰਨਾ ਟਾਈਮ ਲਾ ਕੇ ਰੱਖਣਾ ਤੁਹਾਨੂੰ ਦਿਖਾਉਂਦੇ ਆ। ਇੱਕ ਲੈਣਾ ਆਪਾਂ ਬੁਰਸ਼, ਬੁਰਸ਼ ਨਾਲ ਇਹ ਆਪਾਂ ਅਪਲਾਈ ਕਰਨੀ ਆ ਟੂਟੀ ਦੇ ਉੱਪਰ। ਆਜੋ ਆਪਾਂ ਅਪਲਾਈ ਕਰੀਏ। ਹਾਂਜੀ, ਆਪਾਂ ਲੈ ਲਈ ਆ ਸੌਸ, ਇੱਕ ਲੈ ਲਿਆ ਚਮਚਾ, ਹਾਏ ਥੱਲੇ ਡਿੱਗ ਪਈ ਪਹਿਲਾਂ ਹੀ। ਆਪਾਂ ਇਸ ਦੇ ਉੱਪਰ ਬੁਰਸ਼ ਦੇ ਉੱਪਰ ਪਾ ਲੈਣੀ ਥੋੜ੍ਹੀ, ਆਪਾਂ ਟੂਟੀ ਉੱਪਰ ਪਾ ਲੈਣੀ ਆ ਤੇ ਇਹਨੂੰ ਆਪਾਂ ਅਪਲਾਈ ਕਰ ਦੇਣਾ ਸਵਾਰ ਕੇ। ਬੁਰਸ਼ ਨਾਲ ਅਪਲਾਈ ਕਰਕੇ ਇੱਕ ਦੋ ਮਿੰਟ ਆਪਾਂ ਇਹਨੂੰ ਰੱਖਾਂਗੇ। ਥੱਲੇ ਡਿੱਗ ਪਈ ਸਾਰੀ ਸਾਰੀ ਟੂਟੀ ਤੇ ਆਪਾਂ ਬਗੈਰ ਰਗੜੇ ਟੂਟੀ ਆਪਾਂ ਬਿਲਕੁਲ ਕਲੀਨ ਕਰ ਦੇਣੀ ਆਪਾਂ ਇਹ ਸਾਰੀ ਟੂਟੀ ਤੇ ਜਿਹੜੀ ਸੌਸ ਆ ਅਪਲਾਈ ਅਪਲਾਈ ਕਰਕੇ ਰੱਖ ਦੇਣੀ ਆਪਾਂ ਇੱਕ ਤੋਂ ਦੋ ਮਿੰਟ, ਕਿਉਂਕਿ ਥੱਲੇ ਡਿੱਗ ਗਈ ਸੀ ਸੌਸ। ਬਸ ਰਗੜਨ ਦੀ ਆਪਾਂ ਨੂੰ ਕਾਸੇ ਦੀ ਲੋੜ ਨਹੀਂ, ਇੱਕ ਤੋਂ ਦੋ ਮਿੰਟ ਆਪਾਂ ਲਾ ਕੇ ਰੱਖਾਂਗੇ ਸਾਰੀ ਟੂਟੀ ਤੇ। ਇਹਦਾ ਵੀ ਡਿੱਗ ਪਿਆ ਸੀ ਢੱਕਣ ਜਿਹਾ, ਇਸ ਦੇ ਉੱਪਰ ਅਪਲਾਈ ਕਰਕੇ ਤੇ ਉੱਪਰ ਹੀ ਚੜਾ ਦਾਂਗੇ। ਇਹ ਖੁੱਲ੍ਹ ਜਾਂਦਾ ਥੋੜ੍ਹਾ ਜਿਹਾ, ਢਿੱਲਾ ਲੂਜ਼ ਆ, ਇਹ ਡਿੱਗ ਪਿਆ, ਲੂਜ਼ ਆ ਥੋੜ੍ਹਾ ਜਿਹਾ, ਚਲੋ ਕੋਈ ਗੱਲ ਨਹੀਂ। ਆਪਾਂ ਸਾਰੀ ਟੂਟੀ ਤੇ ਅਪਲਾਈ ਕਰਕੇ ਰੱਖਤੀ। ਹੁਣ ਆਪਾਂ ਇਹਨੂੰ ਇੱਕ ਤੋਂ ਦੋ ਮਿੰਟ ਇਸ ਤਰ੍ਹਾਂ ਛੱਡਾਂਗੇ। ਹਾਂਜੀ, ਇੱਕ ਤੋਂ ਦੋ ਮਿੰਟ ਹੋ ਚੁੱਕੇ ਆ। ਹੁਣ ਆਪਾਂ ਬੁਰਸ਼ ਮਾਰਾਂਗੇ ਉੱਤੇ ਤੇ ਇਹਨੂੰ ਧੋਵਾਂਗੇ। ਤੁਸੀਂ ਦੇਖ ਸਕਦੇ ਹੋ ਸਾਰੀ ਬੁਰਸ਼ ਨਾਲ ਪਾਣੀ ਨਾਲ ਧੋਵਾਂਗੇ ਟੂਟੀ ਛੱਡ ਕੇ। ਦੇਖੋ ਕਲੀਨ ਹੋ ਚੁੱਕੀ ਹੈ ਸਾਰੀ। ਲਓ ਜੀ, ਬਗੈਰ ਮਲੇ। ਮੈਂ ਆ ਦੇਖੋ ਸ਼ੋਰਾ ਵੀ ਉੱਤੋਂ ਸਾਰਾ ਲਹਿ ਗਿਆ, ਤੁਸੀਂ ਦੇਖ ਸਕਦੇ ਹੋ ਸ਼ੋਰਾ ਉੱਪਰ ਜੰਮਿਆ ਹੈ ਸਾਰਾ ਲਹਿ ਗਿਆ, ਟੂਟੀ ਬਿਲਕੁਲ ਚਮਕਣ ਲੱਗ ਗਈ ਹੈ।
ਲਓ ਜੀ, ਕਿਉਂਕਿ ਬਹੁਤ ਜ਼ਿਆਦਾ ਨਾਜ਼ੁਕ ਹੁੰਦੀਆਂ ਚੀਜ਼ਾਂ ਹਨਾ, ਤੇ ਇਹ ਸਾਫ਼ ਕਰਨੀਆਂ ਔਖੀਆਂ ਹੁੰਦੀਆਂ, ਪਰ ਇਹ ਇੱਦਾਂ ਚੀਜ਼ਾਂ ਨਾਲ ਆਪਾਂ ਇਹਨਾਂ ਨੂੰ ਸਾਫ਼ ਕਰ ਸਕਦੇ ਹਾਂ। ਬਹੁਤ ਹੀ ਆਸਾਨ ਜਿਹਾ ਤਰੀਕਾ, ਜ਼ਿਆਦਾ ਆਪਾਂ ਨੂੰ ਟਾਈਮ ਨਹੀਂ ਲੱਗਿਆ, ਸਿਰਫ ਲਾ ਕੇ ਛੱਡਤੀ। ਇਸ ਤਰ੍ਹਾਂ ਦੂਜੀ ਟੂਟੀ ਵੀ ਧੋਤੀ ਆ। ਤੁਸੀਂ ਦੂਜੀ ਟੂਟੀ ਵੀ ਦੇਖੋ, ਉਹ ਥੋੜੀ ਲੋਹੇ ਦੀ ਟੂਟੀ, ਉੱਪਰ ਸਟੀਲ ਲੱਗੀ ਆ, ਥੱਲੇ ਲੋਹਾ ਏ, ਤੇ ਬਿਲਕੁਲ ਕਲੀਨ ਹੋ ਚੁੱਕੀ। ਤੇ ਆਹ ਟੂਟੀ ਚੈੱਕ ਕਰ ਸਕਦੇ ਹੋ, ਟੂਟੀ ਦੇਖੋ, ਟੂਟੀ ਵਿੱਚ ਕਿੰਨੀ ਸ਼ਾਈਨ ਤੇ ਚਮਕ ਆ ਚੁੱਕੀ ਆ। ਤੁਸੀਂ ਦੇਖੋ, ਲਓ ਜੀ, ਕਿੰਨੀ ਸ਼ਾਈਨ ਤੇ ਚਮਕ ਆ ਚੁੱਕੀ ਹੈ। ਤੁਸੀਂ ਟੂਟੀ ਖੁਦ ਚੈੱਕ ਕਰ ਸਕਦੇ ਹੋ। ਦੇਖੋ, ਇੱਕ ਮਿੰਟ ਵਿੱਚ ਯਾਨੀ ਕਿ ਸਾਫ਼ ਹੋ ਗਈ, ਸਿਰਫ ਲਾ ਕੇ ਰੱਖ ਦੇਣੀ, ਸੌਸ ਹੋਰ ਕੋਈ ਚੀਜ਼ ਨਹੀਂ। ਇਸ ਤਰੀਕੇ ਨਾਲ ਤੁਸੀਂ ਗੰਦੀਆਂ ਟੂਟੀਆਂ ਸਟੀਲ ਦੀਆਂ ਸਾਫ਼ ਕਰ ਸਕਦੇ ਹੋ, ਜਿੰਨਾ ਮਰਜ਼ੀ ਸ਼ੋਰਾ ਜੰਮਿਆ ਹੋਵੇ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.